ਤਰਸੇਮ ਜੱਸੜ ਤੇ ਗੁਰਪ੍ਰੀਤ ਘੁੱਗੀ ਦੀ ਇੱਕ ਫਿਲਮ ਆ ਰਹੀ ਹੈ, ਜਿਸ ਦਾ ਨਾਮ ਹੈ Guru Nanak Jahaz।
ਇਸ ਤਾਨਾਸ਼ਾਹੀ ਨੂੰ ਵਕੀਲ ਨਹੀਂ, ਬਾਗੀ ਟੱਕਰਨਗੇ।
ਇਹ ਇੱਕ ਇਤਿਹਾਸਿਕ ਫਿਲਮ ਹੈ ਜੋ ਇੱਕ ਬਹੁਤ ਹੀ ਇਤਿਹਾਸਿਕ ਘਟਨਾ KomagataMaru ਦੇ ਨਾਮ ਨਾਲ ਪ੍ਰਸਿੱਧ ਘਟਨਾ ਉੱਪਰ ਬਣਾਈ ਗਈ ਹੈ। ਇਸ ਬਾਰੇ ਬਹੁਤ ਸਾਰੇ ਲੋਕ ਤਾਂ ਜਾਣਦੇ ਹੋਣਗੇ, ਪਰ ਇਸ ਨੂੰ ਪੂਰੀ ਤਰ੍ਹਾਂ ਡੂੰਘਾਈ ਨਾਲ ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਭਾਰਤ ਵਿੱਚੋਂ ਜਾ ਰਹੇ 376 ਯਾਤਰੀਆਂ ਨੂੰ ਕੈਨੇਡਾ ਵਿੱਚ ਕਿਉਂ ਨਹੀਂ ਐਂਟਰੀ ਮਿਲੀ। ਹਾਲਾਂਕਿ ਪਹਿਲਾਂ ਵੀ ਕੈਨੇਡਾ ਵਿੱਚ ਬਹੁਤ ਸਾਰੇ ਸਿੱਖ ਅਤੇ ਬਹੁਤ ਸਾਰੇ ਪੰਜਾਬੀ ਉੱਥੇ ਰਹਿੰਦੇ ਸਨ। ਇਹ ਕਿਸ ਵਜ੍ਹਾ ਕਾਰਨ ਭਾਰਤ ਤੋਂ ਗਿਆ ਜਹਾਜ਼ KomagataMaru Canada ਵਿੱਚ 2 ਮਹੀਨੇ ਰੁਕਣ ਤੋਂ ਬਾਅਦ ਵੀ ਉਹਨਾਂ ਨੂੰ ਉੱਥੇ ਐਂਟਰ ਨਹੀਂ ਹੋਣ ਦਿੱਤਾ ਗਿਆ ਅਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਭੁੱਖੇ ਭਾਣੇ।
ਜਹਾਜ਼ ਬਸ ਇੰਡੀਆ ਜਾਏਗਾ। This is a white man's country.
ਤਾਂ ਦੋਸਤੋ, ਇਹ ਘਟਨਾ ਸਾਲ 1914 ਦੀ ਹੈ, ਜਦੋਂ ਭਾਰਤ ਅਤੇ ਕੈਨੇਡਾ ਉੱਪਰ ਬ੍ਰਿਟਿਸ਼ ਸਰਕਾਰ ਦਾ ਰਾਜ ਹੋਇਆ ਕਰਦਾ ਸੀ। ਪਰ ਇਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਕੈਨੇਡਾ ਵਿੱਚ ਸਭ ਤੋਂ ਪਹਿਲੇ ਪੰਜਾਬੀ ਜਾਂ ਪਹਿਲੇ ਸਿੱਖ ਕਦੋਂ ਗਏ ਸਨ। ਸਭ ਤੋਂ ਪਹਿਲਾਂ ਕੈਨੇਡਾ ਵਿੱਚ ਭਾਰਤ ਤੋਂ ਪਹਿਲੇ ਸਿੱਖ 1897 ਵਿੱਚ ਗਏ ਸਨ, ਜਦੋਂ ਇੰਗਲੈਂਡ ਦੀ ਮਹਾਰਾਣੀ ਕੁਈਨ ਵਿਕਟੋਰੀਆ ਦੇ ਡਾਇਮੰਡ ਜੁਬਲੀ ਸੈਲੀਬ੍ਰੇਸ਼ਨ ਵਿੱਚ ਬ੍ਰਿਟਿਸ਼ ਇੰਡੀਅਨ ਆਰਮੀ ਦੇ ਸਿੱਖ ਰੈਜੀਮੈਂਟ ਨੂੰ ਉੱਥੇ ਸੱਦਾ ਪੱਤਰ ਦਿੱਤਾ ਗਿਆ ਸੀ। ਸਿੱਖ ਰੈਜੀਮੈਂਟ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਬਹੁਤ ਵੱਡੇ ਅਹਿਮ ਰੋਲ ਵਿੱਚ ਸੀ, ਇਸ ਲਈ ਉਹਨਾਂ ਨੂੰ ਇਹ ਸੱਦਾ ਪੱਤਰ ਦਿੱਤਾ ਗਿਆ ਅਤੇ ਉਹਨਾਂ ਨੂੰ ਕੈਨੇਡਾ ਬੁਲਾਇਆ ਗਿਆ। ਇਸ ਵਿੱਚ ਸਿੱਖ ਰੈਜੀਮੈਂਟ ਦੀ ਅਗਵਾਈ ਮੇਜਰ ਕੇਸਰ ਸਿੰਘ ਕਰ ਰਹੇ ਸਨ, ਜਿਨ੍ਹਾਂ ਨੂੰ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਸੈਲੀਬ੍ਰੇਸ਼ਨ ਵਿੱਚ ਇਨਵੀਟੇਸ਼ਨ ਮਿਲਿਆ ਸੀ। ਉਸ ਵਿੱਚ ਇਹਨਾਂ ਜਵਾਨਾਂ ਨੇ ਉਸ ਫੰਕਸ਼ਨ ਨੂੰ ਅਟੈਂਡ ਕੀਤਾ ਅਤੇ ਉੱਥੇ ਕੈਨੇਡਾ ਵਿੱਚ ਕਈ ਦਿਨ ਬਿਤਾਏ। ਕੈਨੇਡਾ ਦਾ ਜੀਵਨ ਭਾਰਤ ਦੇ ਜੀਵਨ ਨਾਲੋਂ ਬਹੁਤ ਵਧੀਆ ਸੀ। ਇਸ ਨੂੰ ਇਹਨਾਂ ਜਵਾਨਾਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ, ਕਿਉਂਕਿ ਉੱਥੇ ਭਾਰਤ ਨਾਲੋਂ ਕਈ ਗੁਣਾ ਜ਼ਿਆਦਾ ਆਜ਼ਾਦੀ ਸੀ ਅਤੇ ਕੈਨੇਡਾ ਵਿੱਚ ਭਾਰਤ ਦੇ ਮੁਕਾਬਲੇ ਕਰਨ ਲਈ ਕੰਮ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਉੱਥੇ ਖੇਤੀ ਅਤੇ ਬਹੁਤ ਸਾਰੀਆਂ ਫੈਕਟਰੀਆਂ ਸਨ ਜਿੱਥੇ ਲੋਕ ਕੰਮ ਕਰ ਸਕਦੇ ਸਨ ਅਤੇ ਆਪਣਾ ਪੈਸਾ ਕਮਾ ਸਕਦੇ ਸਨ। ਕੈਨੇਡਾ ਵਿੱਚ ਰਹਿ ਕੇ ਉਹਨਾਂ ਨੇ ਕਈ ਕੰਮ ਕੀਤੇ, ਜਿਸ ਨਾਲ ਉਹਨਾਂ ਨੂੰ ਚੰਗਾ ਪੈਸਾ ਮਿਲਿਆ। ਭਾਵੇਂ ਉਸ ਸਮੇਂ 1 ਡਾਲਰ ਦੀ ਕੀਮਤ 1 ਰੁਪਇਆ ਹੀ ਸੀ, ਪਰ ਫਿਰ ਵੀ ਭਾਰਤ ਨਾਲੋਂ ਕਈ ਗੁਣਾ ਜ਼ਿਆਦਾ ਉੱਥੇ ਮਜ਼ਦੂਰੀ ਦੀ ਵੈਲਿਊ ਸੀ ਅਤੇ ਪੈਸੇ ਵੀ ਬਹੁਤ ਜ਼ਿਆਦਾ ਸਨ। ਇਸ ਤਰ੍ਹਾਂ ਉੱਥੇ ਪੈਸਾ ਕਮਾਇਆ ਅਤੇ ਬਾਅਦ ਵਿੱਚ ਭਾਰਤ ਆਏ ਤਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਕੈਨੇਡਾ ਵਿੱਚ ਬਹੁਤ ਜ਼ਿਆਦਾ ਕੰਮ ਹੈ ਅਤੇ ਬਹੁਤ ਵਧੀਆ ਪੈਸਾ ਕਮਾਇਆ ਜਾ ਸਕਦਾ ਹੈ। ਤਾਂ ਭਾਰਤੀ ਲੋਕਾਂ ਨੇ ਕੈਨੇਡਾ ਜਾਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਸਿੱਖਾਂ ਨੇ ਇੱਕ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ, ਜੋ ਪਹਿਲਾ ਗੁਰਦੁਆਰਾ 1905 ਵਿੱਚ ਕੈਨੇਡਾ ਦੇ ਗੋਲਡਨ ਸ਼ਹਿਰ ਵਿੱਚ ਸਥਾਪਿਤ ਕੀਤਾ। ਫਿਰ ਹੌਲੀ-ਹੌਲੀ ਕੈਨੇਡਾ ਵਿੱਚ ਭਾਰਤੀ ਲੋਕਾਂ ਦੀ ਗਿਣਤੀ ਵੱਧਦੀ ਗਈ।
ਜਿਸ ਨਾਲ ਕੈਨੇਡਾ ਦੇ ਮੂਲ ਨਿਵਾਸੀ ਭਾਰਤੀ ਲੋਕਾਂ ਨਾਲ ਭੇਦਭਾਵ ਕਰਨ ਲੱਗੇ, ਕਿਉਂਕਿ ਉਹਨਾਂ ਨੂੰ ਕੈਨੇਡਾ ਵਿੱਚ ਕੰਮ ਮਿਲਣਾ ਔਖਾ ਹੋ ਗਿਆ ਸੀ, ਕਿਉਂਕਿ ਭਾਰਤੀ ਲੋਕ ਕੈਨੇਡਾ ਵਿੱਚ ਜਾਂਦੇ ਅਤੇ ਉੱਥੇ ਜੀ ਤੋੜ ਮਿਹਨਤ ਕਰਦੇ, ਨਾਲ ਹੀ ਕੈਨੇਡਾ ਦੀ ਲੇਬਰ ਨਾਲੋਂ ਭਾਰਤੀਆਂ ਨੂੰ ਪੈਸੇ ਵੀ ਘੱਟ ਦੇਣੇ ਪੈਂਦੇ ਸਨ। ਇਸ ਲਈ ਫੈਕਟਰੀਆਂ ਦੇ ਮਾਲਕ ਜਾਂ ਕਿਸਾਨ ਭਾਰਤੀ ਲੋਕਾਂ ਨੂੰ ਜ਼ਿਆਦਾ ਪ੍ਰੈਫਰ ਕਰਦੇ ਸਨ ਕੈਨੇਡਾ ਦੇ ਵਾਸੀਆਂ ਦੇ ਮੁਕਾਬਲੇ। ਇਸ ਲਈ ਕੈਨੇਡਾ ਵਾਸੀਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਉੱਥੇ ਕਈ ਦੰਗੇ ਫੈਲ ਗਏ, ਜਿਸ ਤੋਂ ਬਾਅਦ ਉੱਥੋਂ ਦੀ ਸਰਕਾਰ ਨੇ ਆਪਣੇ ਪਾਰਲੀਮੈਂਟ ਵਿੱਚ ਤਿੰਨ ਕਾਨੂੰਨ ਪਾਸ ਕੀਤੇ, ਜਿਸ ਨਾਲ ਭਾਰਤੀਆਂ ਨੂੰ ਕੈਨੇਡਾ ਆਉਣ ਤੋਂ ਰੋਕਿਆ ਜਾ ਸਕੇ। ਇਹ ਕਾਨੂੰਨ ਖਾਸ ਤੌਰ ਤੇ ਭਾਰਤ ਤੋਂ ਆਉਣ ਵਾਲੇ ਲੋਕਾਂ ਲਈ ਸਨ, ਤਾਂ ਜੋ ਉਹ ਕੈਨੇਡਾ ਵਿੱਚ ਆ ਹੀ ਨਾ ਸਕਣ। ਇਸ ਵਿੱਚ ਪਹਿਲਾ ਕਾਨੂੰਨ ਇਹ ਸੀ ਕਿ ਜਿਹੜਾ ਵੀ ਪ੍ਰਵਾਸੀ ਕੈਨੇਡਾ ਵਿੱਚ ਆ ਰਿਹਾ ਹੈ, ਉਹ ਸਿੱਧਾ ਆਪਣੇ ਦੇਸ਼ ਤੋਂ ਕੈਨੇਡਾ ਵਿੱਚ ਸਿੱਧਾ ਆਵੇ, ਬਿਨਾਂ ਕਿਸੇ ਦੇਸ਼ ਵਿੱਚ ਰੁਕੇ। ਇਹ ਇਸ ਲਈ ਕਿਉਂਕਿ ਭਾਰਤ ਤੋਂ ਕੈਨੇਡਾ ਦਾ ਸਫ਼ਰ ਬਹੁਤ ਲੰਬਾ ਹੈ, ਇਸ ਲਈ ਕੋਈ ਵੀ ਜਹਾਜ਼ ਜੋ ਕੈਨੇਡਾ ਜਾ ਰਿਹਾ ਹੈ, ਉਹ ਕਈ ਦੇਸ਼ਾਂ ਵਿੱਚ ਰੁਕ-ਰੁਕ ਕੇ ਕੈਨੇਡਾ ਪਹੁੰਚਦਾ ਸੀ। ਉਸ ਸਮੇਂ ਸਮੁੰਦਰ ਨੂੰ ਪਾਰ ਕਰਨ ਲਈ ਸਿਰਫ ਸਮੁੰਦਰੀ ਜਹਾਜ਼ ਹੀ ਵਰਤੇ ਜਾਂਦੇ ਸਨ, ਜੋ ਕਿ ਉਸ ਸਮੇਂ ਕਿਸੇ ਵੀ ਭਾਰਤੀ ਕੋਲ ਆਪਣਾ ਸਮੁੰਦਰੀ ਜਹਾਜ਼ ਹੈ ਹੀ ਨਹੀਂ ਸੀ। ਇਸ ਵਿੱਚ ਦੂਜਾ ਇਹ ਕਾਨੂੰਨ ਸੀ ਕਿ ਜਿਹੜਾ ਵੀ ਪ੍ਰਵਾਸੀ ਕੈਨੇਡਾ ਆ ਰਿਹਾ ਹੈ, ਉਸ ਕੋਲ ਘੱਟੋ ਘੱਟ 200 ਡਾਲਰ ਹੋਣੇ ਜ਼ਰੂਰੀ ਹਨ। ਭਾਵੇਂ ਉਸ ਸਮੇਂ 1 ਡਾਲਰ ਦੀ ਕੀਮਤ 1 ਰੁਪਏ ਸੀ, ਪਰ ਫਿਰ ਵੀ ਉਸ ਸਮੇਂ ਭਾਰਤ ਦੇ ਲੋਕਾਂ ਕੋਲ 200 ਰੁਪਏ ਨਹੀਂ ਹੁੰਦੇ ਸਨ, ਕਿਉਂਕਿ ਇਹ ਗੱਲ ਸਾਲ 1914 ਦੀ ਹੈ। ਉਸ ਸਮੇਂ ਪੰਜੀ ਦਸੀ ਦਾ ਯੁੱਗ ਸੀ। ਜੇਕਰ ਕਿਸੇ ਕੋਲ 200 ਰੁਪਏ ਹੁੰਦੇ ਸਨ ਤਾਂ ਉਹ ਬਹੁਤ ਜ਼ਿਆਦਾ ਅਮੀਰ ਸੀ। ਤੀਜਾ ਕਾਨੂੰਨ ਇਹ ਸੀ ਕਿ ਜੋ ਪ੍ਰਵਾਸੀ ਕੈਨੇਡਾ ਆ ਰਿਹਾ ਹੈ, ਉਸ ਨੂੰ ਜਹਾਜ਼ ਦੀ ਟਿਕਟ ਕੁਝ ਦਿਨ ਪਹਿਲਾਂ ਹੀ ਖਰੀਦਣੀ ਪਵੇਗੀ, ਤਾਂ ਜੋ ਇਸ ਨਾਲ ਬ੍ਰਿਟਿਸ਼ ਸਰਕਾਰ ਨੂੰ ਪਤਾ ਲੱਗ ਸਕੇ ਅਤੇ ਉਹਨਾਂ ਨੂੰ ਇੱਥੇ ਹੀ ਰੋਕਿਆ ਜਾ ਸਕੇ, ਤਾਂ ਜੋ ਬ੍ਰਿਟਿਸ਼ ਸਰਕਾਰ ਉਹਨਾਂ ਦੀਆਂ ਟਿਕਟਾਂ ਨੂੰ ਕਿਸੇ ਵੀ ਤਰੀਕੇ ਰੱਦ ਕਰ ਦੇਵੇ। ਇਹਨਾਂ ਕਾਨੂੰਨਾਂ ਤੋਂ ਬਾਅਦ ਕੈਨੇਡਾ ਜਾਣਾ ਬਹੁਤ ਔਖਾ ਹੋ ਗਿਆ, ਪਰ ਲੋਕ ਕੈਨੇਡਾ ਜਾਣਾ ਚਾਹੁੰਦੇ ਸਨ। ਲੋਕ ਕੈਨੇਡਾ ਜਾਣ ਦੀ ਆਸ ਲਗਾਈ ਬੈਠੇ ਸਨ ਅਤੇ ਕੈਨੇਡਾ ਵਿੱਚ ਰਹਿ ਰਹੇ ਭਾਰਤੀ ਲੋਕ ਵੀ ਇਸ ਨਾਲ ਪਰੇਸ਼ਾਨ ਹੋਏ, ਕਿਉਂਕਿ ਉਹਨਾਂ ਦੇ ਪਰਿਵਾਰ ਇੱਥੇ ਭਾਰਤ ਸਨ ਅਤੇ ਉਹ ਵੀ ਆਪਣੇ ਪਰਿਵਾਰ ਨੂੰ ਕੈਨੇਡਾ ਲਿਆਉਣਾ ਚਾਹੁੰਦੇ ਸਨ। ਇਹਨਾਂ ਤਿੰਨਾਂ ਕਾਨੂੰਨਾਂ ਤੋਂ ਬਾਅਦ ਕੋਈ ਰਸਤਾ ਨਹੀਂ ਦਿਖ ਰਿਹਾ ਸੀ ਕਿ ਕੈਨੇਡਾ ਕਿਵੇਂ ਜਾਇਆ ਜਾਵੇ। ਫਿਰ ਇਸ ਵਿੱਚ ਐਂਟਰੀ ਹੁੰਦੀ ਹੈ ਇੱਕ ਸਿੱਖ ਬਿਜ਼ਨਸਮੈਨ, ਜੋ ਕਿ ਹਾਂਗਕਾਂਗ ਦਾ ਰਹਿਣ ਵਾਲਾ ਸੀ, ਜਿਨ੍ਹਾਂ ਦਾ ਨਾਮ ਸੀ ਗੁਰਦਿੱਤ ਸਿੰਘ। ਬਾਬਾ ਗੁਰਦਿੱਤ ਸਿੰਘ ਹਾਂਗਕਾਂਗ ਵਿੱਚ ਆਪਣਾ ਬਿਜ਼ਨਸ ਕਰਦੇ ਸਨ। ਜਿਵੇਂ ਹੀ ਉਹਨਾਂ ਨੂੰ ਇਹ ਖਬਰ ਮਿਲੀ ਕਿ ਕੈਨੇਡਾ ਵਿੱਚ ਕਾਨੂੰਨ ਪਾਸ ਕੀਤੇ ਗਏ ਹਨ ਅਤੇ ਭਾਰਤੀਆਂ ਨੂੰ ਕੈਨੇਡਾ ਵਿੱਚ ਜਾਣਾ ਬਹੁਤ ਔਖਾ ਹੋ ਗਿਆ ਹੈ, ਤਾਂ ਉਹਨਾਂ ਨੇ ਇਸ ਮੁਸੀਬਤ ਦਾ ਹੱਲ ਕੱਢਿਆ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਜਾਪਾਨੀ ਜਹਾਜ਼ KOMAGATAMARU ਕਿਰਾਏ ਤੇ ਲੈ ਲਿਆ ਅਤੇ ਭਾਰਤੀ ਲੋਕਾਂ ਨੂੰ ਜੋ ਕੈਨੇਡਾ ਜਾਣਾ ਚਾਹੁੰਦੇ ਸਨ, ਕੈਨੇਡਾ ਪਹੁੰਚਾਉਣ ਦਾ ਵਾਅਦਾ ਕੀਤਾ। ਬਾਬਾ ਗੁਰਦਿੱਤ ਸਿੰਘ ਨੇ ਇਹਨਾਂ ਯਾਤਰੀਆਂ ਨੂੰ ਆਪਣੇ ਕੋਲੋਂ 2-200 ਡਾਲਰ ਦੇਣ ਦਾ ਵਾਅਦਾ ਕੀਤਾ। ਇਹ ਜਹਾਜ਼ 4 ਅਪ੍ਰੈਲ 1914 ਨੂੰ ਰਵਾਨਾ ਹੋਇਆ, ਜਿਸ ਵਿੱਚ ਕੁੱਲ 376 ਯਾਤਰੀ ਸਨ, ਜਿਨ੍ਹਾਂ ਵਿੱਚੋਂ 340 ਸਿੱਖ, 24 ਮੁਸਲਿਮ ਅਤੇ 12 ਹਿੰਦੂ ਸਨ। ਇਹ ਜਹਾਜ਼ ਕੈਨੇਡਾ ਦੇ ਵੈਨਕੂਵਰ 23 ਮਈ 1914 ਨੂੰ ਪਹੁੰਚ ਗਿਆ, ਪਰ ਇਸ ਜਹਾਜ਼ ਨੂੰ ਵੈਨਕੂਵਰ ਦੀ ਬੰਦਰਗਾਹ ਤੋਂ 1 ਕਿਲੋਮੀਟਰ ਅੰਦਰ ਸਮੁੰਦਰ ਵਿੱਚ ਹੀ ਰੋਕ ਦਿੱਤਾ ਗਿਆ।
ਇਸ ਜਹਾਜ਼ ਨੂੰ 2 ਮਹੀਨਿਆਂ ਤੱਕ ਇੱਥੇ ਹੀ ਰੋਕ ਕੇ ਰੱਖਿਆ ਗਿਆ ਅਤੇ ਨਾ ਹੀ ਇਸ ਵਿੱਚੋਂ ਕਿਸੇ ਵੀ ਯਾਤਰੀ ਨੂੰ ਬਾਹਰ ਨਿਕਲਣ ਦਿੱਤਾ ਗਿਆ, ਨਾ ਹੀ ਕਿਸੇ ਨੂੰ ਕੈਨੇਡਾ ਵਿੱਚ ਜਾਣ ਦੀ ਆਗਿਆ ਮਿਲੀ। ਇਸ ਜਹਾਜ਼ ਵਿੱਚ ਹਰੇਕ ਯਾਤਰੀ ਕੋਲ ਉਹ ਤਿੰਨੇ ਸ਼ਰਤਾਂ ਪੂਰੀਆਂ ਸਨ ਜੋ ਕੈਨੇਡਾ ਦੀ ਸਰਕਾਰ ਨੇ ਬਣਾਈਆਂ ਸਨ।
ਸਾਡੇ ਕੋਲ ਕਾਗਜ਼ ਨੇ, ਸਾਡੇ ਕੋਲ ਪੈਸਾ ਹੈ, ਫਿਰ ਵਾਪਸ ਕਿਸ ਤਰ੍ਹਾਂ ਚਲੇ ਜਾਈਏ?
ਪਰ ਫਿਰ ਵੀ ਕੈਨੇਡਾ ਦੀ ਸਰਕਾਰ ਨੇ ਇਹਨਾਂ ਵਿੱਚੋਂ ਕਿਸੇ ਵੀ ਯਾਤਰੀ ਨੂੰ ਕੈਨੇਡਾ ਵਿੱਚ ਵੜਨ ਨਹੀਂ ਦਿੱਤਾ। ਇਸ ਵਿੱਚ ਕੈਨੇਡਾ ਸਰਕਾਰ ਨੇ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਇਸ ਵਿੱਚ ਕੈਨੇਡਾ ਸਰਕਾਰ ਕਈ ਵਾਰ ਕਿਹੜਾ ਬਹਾਨਾ ਲਾ ਦਿੰਦੀ ਅਤੇ ਕਈ ਵਾਰ ਕਿਹੜਾ। ਇਸ ਨੂੰ ਲੈ ਕੇ ਕੈਨੇਡਾ ਵਿੱਚ ਰਹਿ ਰਹੇ ਸਿੱਖਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਸ ਜਹਾਜ਼ ਨੂੰ ਕੈਨੇਡਾ ਵਿੱਚ ਆਉਣ ਦਿੱਤਾ ਜਾਵੇ, ਪਰ ਉਹਨਾਂ ਦੀ ਗੱਲ ਦੀ ਸੁਣਵਾਈ ਨਹੀਂ ਕੀਤੀ ਗਈ ਅਤੇ ਇਸ ਜਹਾਜ਼ ਨੂੰ 2 ਮਹੀਨਿਆਂ ਤੱਕ ਇੱਥੇ ਹੀ ਰੋਕਿਆ ਗਿਆ। ਇਸ ਸਮੇਂ ਦੌਰਾਨ ਇਸ ਜਹਾਜ਼ ਵਿੱਚ ਨਾ ਤਾਂ ਖਾਣ ਦੀ ਅਤੇ ਨਾ ਹੀ ਕਿਸੇ ਹੋਰ ਪ੍ਰਕਾਰ ਦੀ ਇਸ ਵਿੱਚ ਸਹੂਲਤ ਮਿਲੀ, ਪਰ ਫਿਰ ਵੀ ਇਹ ਯਾਤਰੀ ਇੱਥੇ ਅੜੇ ਰਹੇ। ਬਾਅਦ ਵਿੱਚ ਇਸ ਵਿੱਚੋਂ 24 ਯਾਤਰੀਆਂ ਨੂੰ ਕੈਨੇਡਾ ਵਿੱਚ ਆਉਣ ਦੀ ਮਨਜ਼ੂਰੀ ਮਿਲ ਗਈ, ਜਿਸ ਵਿੱਚੋਂ ਕੁਝ ਬਜ਼ੁਰਗ ਅਤੇ ਕੁਝ ਮਹਿਲਾਵਾਂ ਸਨ। ਇਸ ਵਿੱਚੋਂ ਇੱਕ ਡਾਕਟਰ ਸੀ, ਜਿਸ ਬਾਰੇ ਦੱਸਿਆ ਜਾਂਦਾ ਹੈ ਕਿ ਉਹ ਬ੍ਰਿਟਿਸ਼ ਸਰਕਾਰ ਦਾ ਇੱਕ ਖਬਰੀ ਸੀ, ਜੋ ਕੈਨੇਡਾ ਸਰਕਾਰ ਨੂੰ ਇੱਕ ਖੁਫੀਆ ਗੱਲਾਂ ਲੀਕ ਕਰਦਾ ਸੀ। ਬਾਅਦ ਵਿੱਚ ਇਸ ਜਹਾਜ਼ ਨੂੰ ਵਾਪਸ ਜਾਣ ਲਈ ਕਹਿ ਦਿੱਤਾ ਗਿਆ।
Bottom line is you don't belong here. If they don't turn back now, there will be violence.
ਪਰ ਇਸ ਗੱਲ ਨੂੰ ਨਾ ਤਾਂ ਬਾਬਾ ਗੁਰਦਿੱਤ ਸਿੰਘ ਅਤੇ ਨਾ ਹੀ ਕੈਨੇਡਾ ਵਿੱਚ ਰਹਿ ਰਹੇ ਭਾਰਤੀ ਲੋਕ ਇਸ ਗੱਲ ਨੂੰ ਮੰਨਣਾ ਚਾਹੁੰਦੇ ਸਨ। ਇਹ ਗੱਲ ਬਾਬਾ ਗੁਰਦਿੱਤ ਸਿੰਘ ਜੀ ਵੱਲੋਂ ਨਹੀਂ ਮੰਨੀ ਗਈ ਤਾਂ ਸਰਕਾਰ ਨੇ ਇੱਕ ਤੋਪ ਲਿਆ ਕੇ ਉਸ ਜਹਾਜ਼ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ।
जिस हिसाब से माहौल बन रहा है, कुछ तो जरूर होगा।
ਕੈਨੇਡਾ ਵਿੱਚ ਰਹਿ ਰਹੇ ਸਿੱਖਾਂ ਨੇ ਇਸ ਤੋਂ ਬਾਅਦ ਇੱਕ ਯੋਜਨਾ ਬਣਾਈ, ਜੇਕਰ ਇਹ ਤੋਪ ਜਹਾਜ਼ ਨੂੰ ਉਡਾਉਂਦੀ ਏ ਤਾਂ ਉਸੇ ਸਮੇਂ ਉਹ ਪੂਰੇ ਵੈਨਕੂਵਰ ਨੂੰ ਅੱਗ ਨਾਲ ਸਾੜ ਦੇਣਗੇ। ਪਰ ਜਦੋਂ ਇਹ ਗੱਲ ਬਾਬਾ ਗੁਰਦਿੱਤ ਸਿੰਘ ਕੋਲ ਪਹੁੰਚੀ ਤਾਂ ਉਹਨਾਂ ਨੇ ਇਸ ਗੱਲ ਨੂੰ ਗਲਤ ਮੰਨਿਆ ਅਤੇ ਉਹਨਾਂ ਨੇ ਆਪਣਾ ਜਹਾਜ਼ ਭਾਰਤ ਵਾਪਸ ਲਿਆਉਣ ਲਈ ਮਨਜ਼ੂਰੀ ਦੇ ਦਿੱਤੀ। ਪਰ ਇਸ ਵਿੱਚ ਬਾਬਾ ਗੁਰਦਿੱਤ ਸਿੰਘ ਨੇ ਕੁਝ ਸ਼ਰਤਾਂ ਰੱਖੀਆਂ, ਜਿਵੇਂ ਉਹਨਾਂ ਨੂੰ ਵਾਪਸ ਜਾਣ ਲਈ ਖਾਣਾ ਦਿੱਤਾ ਜਾਵੇ ਅਤੇ ਜੋ ਉਹਨਾਂ ਨੇ ਜਹਾਜ਼ ਦਾ ਕਿਰਾਇਆ ਭਰਿਆ ਉਸ ਨੂੰ ਕੈਨੇਡਾ ਸਰਕਾਰ ਭਰੇ। ਇਹਨਾਂ ਦੋਵਾਂ ਗੱਲਾਂ ਨੂੰ ਕੈਨੇਡਾ ਸਰਕਾਰ ਨੇ ਮੰਨ ਲਿਆ ਅਤੇ ਬਾਅਦ ਵਿੱਚ ਇਹ ਜਹਾਜ਼ ਭਾਰਤ ਵਾਪਸ ਆਉਣ ਲਈ ਤਿਆਰ ਹੋ ਗਿਆ। ਫਿਰ ਇਹ ਜਹਾਜ਼ 27 ਸਤੰਬਰ 1914 ਨੂੰ ਕੋਲਕਾਤਾ ਦੇ ਬਜਬਜ ਘਾਟ ਉੱਪਰ ਪਹੁੰਚਿਆ, ਜਿਸ ਜਗ੍ਹਾ ਤੇ ਬ੍ਰਿਟਿਸ਼ ਆਰਮੀ ਉਹਨਾਂ ਦੀ ਉਡੀਕ ਕਰ ਰਹੀ ਸੀ ਅਤੇ ਉਹਨਾਂ ਦੇ ਉਤਰਦਿਆਂ ਹੀ ਉਹਨਾਂ ਨਾਲ ਧੱਕਾ ਕੀਤਾ ਗਿਆ ਅਤੇ ਉਹਨਾਂ ਨੂੰ ਟ੍ਰੇਨ ਵਿੱਚ ਬਿਠਾ ਕੇ ਪੰਜਾਬ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਸਾਰੇ ਯਾਤਰੀ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਸਨ, ਪਰ ਉਹ ਪੰਜਾਬ ਟ੍ਰੇਨ ਰਾਹੀਂ ਨਹੀਂ ਆਉਣਾ ਚਾਹੁੰਦੇ ਸਨ, ਤਾਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਬ੍ਰਿਟਿਸ਼ ਆਰਮੀ ਨੇ ਉਹਨਾਂ ਉੱਪਰ ਗੋਲੀਆਂ ਚਲਾ ਦਿੱਤੀਆਂ।
ਜਿਸ ਵਿੱਚ 60 ਤੋਂ 70 ਲੋਕ ਸ਼ਹੀਦ ਹੋ ਗਏ ਅਤੇ ਕਈ ਲੋਕ ਇਸ ਵਿੱਚੋਂ ਭੱਜਣ ਵਿੱਚ ਫਰਾਰ ਹੋ ਗਏ, ਜਿਵੇਂ ਬਾਬਾ ਗੁਰਦਿੱਤ ਸਿੰਘ ਜੀ ਅਤੇ ਕਈ ਹੋਰ ਯਾਤਰੀ ਜਿਹੜੇ ਉੱਥੇ ਪਕੜੇ ਗਏ, ਉਹਨਾਂ ਉੱਪਰ ਮੁਕੱਦਮੇ ਚਲਾਏ ਗਏ ਅਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਇਸ ਘਟਨਾ ਨੂੰ ਬਜਬਜ ਨਾਮ ਨਾਲ ਜਾਣਿਆ ਜਾਂਦਾ ਹੈ। ਬਾਅਦ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਆਜ਼ਾਦੀ ਲਹਿਰ ਨਾਲ ਜੁੜ ਗਏ ਅਤੇ ਆਜ਼ਾਦੀ ਲਈ ਉਹਨਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਇਸ ਤੋਂ ਬਾਅਦ 21 ਅਕਤੂਬਰ 1914 ਨੂੰ ਮੇਵਾ ਸਿੰਘ, ਜੋ ਕੈਨੇਡਾ ਵਿੱਚ ਰਹਿ ਰਿਹਾ ਸੀ, ਉਸ ਨੇ ਵਿਲੀਅਮ ਸੀ ਹੋਪਕਿੰਸਨ, ਉਸ ਸਮੇਂ ਦਾ ਜਨਰਲ, ਨੂੰ ਗੋਲੀਆਂ ਨਾਲ ਮਾਰ ਦਿੱਤਾ, ਜਿਸ ਤੋਂ ਬਾਅਦ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਹੋਈ, ਜਿਸ ਸਮੇਂ ਉਹਨਾਂ ਦੀ ਉਮਰ ਮਹਿਜ਼ 33 ਸਾਲ ਸੀ। ਇਸ ਤਰ੍ਹਾਂ ਉਹ ਕੈਨੇਡਾ ਦੀ ਧਰਤੀ ਤੇ ਪਹਿਲੇ ਸ਼ਹੀਦ ਹੋਣ ਵਾਲੇ ਸਿੱਖ ਬਣ ਗਏ। ਇਸ ਤੋਂ ਬਾਅਦ ਸਾਲ 2008 ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਸ ਘਟਨਾ ਨੂੰ ਲੈ ਕੇ ਮਾਫੀ ਮੰਗੀ, ਪਰ ਕੈਨੇਡਾ ਵਿੱਚ ਰਹਿ ਰਹੇ ਸਿੱਖਾਂ ਅਤੇ ਪੰਜਾਬੀਆਂ ਨੇ ਪਾਰਲੀਮੈਂਟ ਵਿੱਚ ਮਾਫੀ ਮੰਗਣ ਦੀ ਗੱਲ ਕੀਤੀ, ਜਿਸ ਤੋਂ ਬਾਅਦ ਸਾਲ 2016 ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਾਰਲੀਮੈਂਟ ਵਿੱਚ ਮਾਫੀ ਮੰਗੀ।
Mr. Speaker, today I rise in this House to offer an apology on behalf of the Government of Canada for our role in the KomagataMaru incident.
ਤਾਂ ਦੋਸਤੋ, ਇਹ ਸੀ ਇੱਕ ਇਤਿਹਾਸਿਕ ਘਟਨਾ ਜੋ ਕੋਮਾਗਾਟਾ ਮਾਰੂ ਦੇ ਨਾਂ ਨਾਲ ਫੇਮਸ ਹੈ, ਪਰ ਹੁਣ ਤਰਸੇਮ ਜੱਸੜ ਅਤੇ ਗੁਰਪ੍ਰੀਤ ਘੁੱਗੀ ਦੀ ਫਿਲਮ Guru Nanak Jahaz ਨਾਮ ਨਾਲ ਸਾਹਮਣੇ ਲਿਆਂਦੀ ਜਾ ਰਹੀ ਹੈ। ਫਿਲਮ ਵਿੱਚ ਹੋਰ ਵਧੀਆ ਤਰੀਕੇ ਨਾਲ ਇਸ ਘਟਨਾ ਨੂੰ ਪੇਸ਼ ਕੀਤਾ ਗਿਆ ਹੈ। ਇਸ ਲਈ ਇਸ ਇਤਿਹਾਸਿਕ ਫਿਲਮ ਨੂੰ ਤੁਸੀਂ ਵੀ ਜਾ ਕੇ ਜ਼ਰੂਰ ਦੇਖਿਓ।
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।